ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਸਰ ਸ਼ਹਿਰੀ ਪ੍ਰਧਾਨ ਸੌਰਵ ਮਦਾਨ ਮਿੱਠੂ ਨੂੰ ਨਿਯੁਕਤ ਕੀਤਾ ਗਿਆ, ਜਿਸ ਨਾਲ ਕਾਂਗਰਸੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਹੈ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਨਵ ਨਿਯੁਕਤ ਪ੍ਰਧਾਨ ਮਿੱਠੂ ਮਦਾਨ ਨੇ ਸਮੂਹ ਹਾਈਕਮਾਨ ਦਾ ਧੰਨਵਾਦ ਕੀਤਾ ਅਤੇ ਉਹਨਾਂ ਆਖਿਆ ਕਿ ਦੋ ਹਜ਼ਾਰ ਸਤਾਈ ਵਿੱਚ ਸਾਰੀਆਂ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਈਆਂ ਜਾਣਗੀਆਂ। ਇਸ ਮੌਕੇ ਉਹਨਾਂ ਦੇ ਨਾਲ ਕਾਂਗਰਸੀ ਆਗੂ ਰੈਲੀ ਅਰੋੜਾ, ਗਿਰੀਸ਼ ਸ਼ਰਮਾ ਸਮੇਤ ਕਾਂਗਰਸੀ ਆਗੂ ਹਾਜ਼ਰ ਸਨ ਅਤੇ ਉਹਨਾਂ ਨੇ ਨਵ ਨਿਯੁਕਤ ਪ੍ਰਧਾਨ ਨੂੰ ਸਨਮਾਨਿਤ ਕੀਤਾ।
ਸੀਨੀਅਰ ਕਾਂਗਰਸੀ ਆਗੂ ਸੌਰਵ ਮਿੱਠੂ ਮਦਾਨ ਜੀ ਸਾਡੇ ਨਾਲ ਮੌਜੂਦ ਹਨ ਤੇ ਗੱਲਬਾਤ ਕਰਦੇ ਹਾਂ ਕਿ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਕੀ ਜ਼ਿੰਮੇਵਾਰੀ ਕੀਤੀ ਹੈ ਅਤੇ ਹੁਣ ਉਹ ਕੀ ਸੇਵਾਵਾਂ ਨਿਭਾਉਣ ਜਾ ਰਹੇ ਜੀ। ਸ ਮਿੱਠੂ ਜੀ, ਪਹਿਲਾਂ ਤੇ ਦੱਸੋ ਵੀ ਕੀ ਹਾਈ ਕਮਾਂਡ ਨੇ ਤੁਹਾਨੂੰ ਕੀ ਜ਼ਿੰਮੇਵਾਰੀ ਦਿੱਤੀ ਹੈ ਜੀ?
ਪਹਿਲਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਾਈ ਕਮਾਂਡ ਨੇ ਮੈਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਨਿਯੁਕਤ ਕੀਤਾ ਤੇ ਮੈਂ ਹਾਈ ਕਮਾਂਡ ਦਾ ਧੰਨਵਾਦੀ ਹਾਂ। ਸਾਡੇ ਪ੍ਰਧਾਨ ਜੀ ਖੜਗੇ ਸਾਹਿਬ, ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ, ਉਸ ਤੋਂ ਬਾਅਦ ਸਾਡੇ ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਸਾਹਿਬ, ਸਾਡੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦੀ ਹਾਂ ਤੇ ਧੰਨਵਾਦੀ ਨਾਲ ਵਰਕਰਾਂ ਦਾ ਵਾਂ ਕਾਂਗਰਸ ਦੇ, ਜਿਨ੍ਹਾਂ ਨੇ ਇੱਕ ਆਵਾਜ਼ ਉਠਾਈ ਸੀ, ਕਿਉਂਕਿ ਇੱਥੇ ਅਬਜ਼ਰਵਰ ਸਾਹਿਬ ਆਏ ਸੀ ਪ੍ਰਧਾਨ ਬਣਾਉਣ ਤੇ ਉਹਨਾਂ ਨੂੰ ਇੱਕ ਇੱਕ ਵਰਕਰ ਨੇ ਕਿਹਾ ਤੇ ਸਾਨੂੰ ਜਿਹੜਾ ਪ੍ਰਧਾਨ ਬਣਾਉਣਾ ਹੈ ਉਹ ਵਰਕਰ ਬਣਾਇਆ ਜਾਵੇ, ਨਾ ਕਿ ਕੋਈ ਲੀਡਰਾਂ ਦੇ ਪਰਿਵਾਰਾਂ ਚੋਂ। ਤੇ ਅੱਜ ਭੋਲੇ ਸ਼ੰਕਰ ਨੇ, ਪਰਮਾਤਮਾ ਨੇ ਕਿਰਪਾ ਕੀਤੀ, ਮੈਨੂੰ ਕਾਂਗਰਸ ਦਾ ਪ੍ਰਧਾਨ ਬਣਾਇਆ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਹਾਈ ਕਮਾਂਡ ਦਾ ਤੇ ਉਸ ਤਰ੍ਹਾਂ ਹੀ ਧੰਨਵਾਦੀ ਵਰਕਰਾਂ ਦਾ ਵਾਂ, ਜਿਨ੍ਹਾਂ ਨੇ ਮੇਰੇ ਪਿੱਛੇ ਇੰਨੀ ਲੱਤ ਲਾ ਕੇ ਜਾ ਕੇ ਲੋਕ ਆਪਣੇ ਅਬਜ਼ਰਵਰ ਸਾਹਿਬ ਨੂੰ ਮੇਰੇ ਬਾਰੇ ਦੱਸਿਆ।
ਮਿੱਠੂ ਜੀ, ਗੱਲ ਕਰੀਏ ਤੁਹਾਡੇ ਤੋਂ ਕਈ ਸੀਨੀਅਰ ਕਾਂਗਰਸੀ ਹੈਗੇ ਆ, ਉਹਨਾਂ ਨੂੰ ਕਿਸ ਤਰ੍ਹਾਂ ਹੁਣ ਨਾਲ ਲੈ ਕੇ ਚੱਲੋਗੇ ਜੀ?
ਬਾਈ ਜੀ, ਸੀਨੀਅਰ ਕਾਂਗਰਸੀ ਜਿੰਨੇ ਵੀ ਨੇ ਮੇਰੇ, ਕਿਉਂਕਿ ਮੋਸਟਲੀ ਸਾਰੇ ਸੀਨੀਅਰ ਨੇ। ਮੈਂ ਪੰਜਾਬ 'ਚੋਂ ਸਭ ਤੋਂ ਛੋਟੀ ਉਮਰ ਦਾ ਪ੍ਰਧਾਨ ਬਣਿਆ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਸਾਰੇ ਸਤਿਕਾਰਯੋਗ ਨੇ, ਮੈਂ ਸਾਰਿਆਂ ਨਾਲ ਕੰਮ ਕੀਤਾ। ਕਾਂਗਰਸ ਪਾਰਟੀ ਤੋਂ ਉੱਤੇ ਤਾਂ ਨਹੀਂ ਨਾ ਕੋਈ। ਕਾਂਗਰਸ ਪਾਰਟੀ ਦੇ ਝੰਡੇ ਥੱਲੇ ਆਪਾਂ ਸਾਰਿਆਂ ਨੇ ਕੰਮ ਕਰਨਾ ਹੈ, ਸਾਰਿਆਂ ਨੇ ਮਿਲ ਜੁਲ ਕੇ ਕੰਮ ਕਰਨਾ ਹੈ। ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰਿੰਤੂ ਨਹੀਂ, ਕੋਈ ਧੜਾ ਨਹੀਂ ਯਾਰ ਕਿਸੇ ਤਰ੍ਹਾਂ ਦੀ। ਕਾਂਗਰਸ ਕਾਂਗਰਸ ਦੇ ਝੰਡੇ ਥੱਲੇ ਆਪਾਂ ਕੰਮ ਕਰਾਂਗੇ ਤੇ ਸਾਰਿਆਂ ਨੂੰ ਨਾਲ ਲੈ ਕੇ ਮੈਂ ਤੁਰੂੰਗਾ। ਕਿਸੇ ਦੇ ਲੀਡਰ ਦੇ ਵੀ ਗੋਡੇ ਫੜਨੇ ਪੈਣ ਉਹ ਵੀ ਫੜੂੰਗਾ, ਕਿਸੇ ਵਰਕਰ ਦੀਆਂ ਵੀ ਲੱਤਾਂ ਫੜਨੀਆਂ ਪੈਣ ਉਹ ਵੀ ਫੜੂੰਗਾ, ਕਿਉਂਕਿ ਮੈਂ ਇਸ ਕਾਂਗਰਸ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਚਲਾਉਣਾ ਹੈ ਤੇ ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਸਰਕਾਰ ਲਿਆਉਣੀ ਹੈ।
ਗੱਲ ਤੁਸੀਂ ਦੋ ਹਜ਼ਾਰ ਸਤਾਈ ਦੀ ਕੀਤੀ ਹੈ, ਦੋ ਹਜ਼ਾਰ ਸਤਾਈ ਬਿਲਕੁਲ ਨੇੜੇ ਹੀ ਆ ਰਿਹਾ ਤੇ ਹੁਣ ਕੀ ਤਿਆਰੀ ਕੀਤੀ ਜਾ ਰਹੀ ਕਾਂਗਰਸ ਪਾਰਟੀ ਵੱਲੋਂ ਜੀ?
ਕਾਂਗਰਸ ਪਾਰਟੀ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਜਾ ਰਹੀ ਹੈ। ਉਨੱਤੀ ਜ਼ਿਲ੍ਹਿਆਂ ਚੋਂ ਸਤਾਈ ਜ਼ਿਲ੍ਹੇ ਪ੍ਰਧਾਨ ਨਵੇਂ ਲਾਤੇ ਕੱਲ੍ਹ। ਸਾਨੂੰ ਦੋ ਜ਼ਿਲ੍ਹੇ ਦੋ ਰਹਿ ਗਏ ਨੇ, ਉਹ ਵੀ ਦੋ ਚਾਰ ਪੰਜ ਦਿਨਾਂ 'ਚ ਡਿਸਕਸ਼ਨ ਕਰਕੇ ਆ ਜਾਣਗੇ। ਉਸ ਤੋਂ ਬਾਅਦ ਜਿਹੜੇ ਸੈਕਟਰੀ ਨੇ, ਦੋ ਸੈਕਟਰੀ ਲੱਗੇ ਨੇ, ਇੱਕ ਲੇਡੀ ਹੈ, ਇੱਕ ਜੈਂਟਸ ਹੈ ਜਿਹੜੇ ਲੱਗੇ ਨੇ। ਅੱਗੇ ਡਾਲਵੀ ਸਾਹਿਬ ਵੀ ਨੇ ਸੀ ਏ ਆਈ ਸੀ ਸੀ ਤੋਂ ਸਾਡੇ ਸੈਕਟਰੀ। ਬਹੁਤ ਵਧੀਆ ਤਰੀਕੇ ਨਾਲ ਸੰਗਠਨ ਆਪਾਂ ਮਜ਼ਬੂਤ ਕਰਾਂਗੇ, ਕਿਉਂਕਿ ਜਿਹੜੇ ਪਾਰਟੀ ਦਾ ਸੰਗਠਨ ਮਜ਼ਬੂਤ ਹੋਵੇ, ਉਹ ਪਾਰਟੀ ਹਮੇਸ਼ਾ ਹੀ ਉੱਪਰ ਜਾਂਦੀ ਹੈ। ਤੇ ਇਸ ਕਰਕੇ ਆਪਾਂ ਸੰਗਠਨ ਮਜ਼ਬੂਤ ਕਰਕੇ ਪਾਰਟੀ ਨੇ ਟੀਚਾ ਲਿਆ, ਰਾਹੁਲ ਗਾਂਧੀ ਜੀ ਨੇ, ਵਧੀਆ ਸੰਗਠਨ ਆਪਾਂ ਕਰਕੇ ਆਪਾਂ ਪਾਰਟੀ ਦੀ ਇਲੈਕਸ਼ਨ ਲੜਾਂਗੇ।
ਤਰਨ ਗੱਲ ਕਰੀਏ ਤਰਨ ਤਾਰਨ ਦੀ ਜਿਮਨੀ ਚੋਣ ਹੋਈ ਹੈ, ਉਹਦੇ ਵਿੱਚ ਕਾਂਗਰਸ ਦਾ ਪ੍ਰਦਰਸ਼ਨ ਕਿਹੋ ਜਿਹਾ ਰਹੇਗਾ ਜੀ?
ਕਾਂਗਰਸ ਦਾ ਦੇਖੋ ਪ੍ਰਦਰਸ਼ਨ ਤੇ ਬਹੁਤ ਵਧੀਆ ਉਹਦੇ ਤੇ ਤੁਹਾਨੂੰ ਵੀ ਪਤਾ ਹੈ ਤੇ ਸਾਰਿਆਂ ਨੂੰ ਪਤਾ ਹੈ। ਤੇ ਉਹ ਕਹਿੰਦੇ ਸੀ ਕਾਂਗਰਸ ਦੇ ਬੂਥ ਨਹੀਂ ਲੱਗਣਗੇ, ਤੇ ਮੈਂ ਵੇਖਦਾ ਹੰਡਰਡ ਪਰਸੈਂਟ ਬੂਥ ਕਾਂਗਰਸ ਦੇ ਲੱਗੇ। ਦੱਸੋ ਉਸ ਦਿਨ ਇਲੈਕਸ਼ਨ 'ਚ ਕਿਤੇ ਬੂਥ ਇੱਕ ਬੂਥ ਹੀ ਨਾ ਲੱਗਾ ਹੋਵੇ? ਪ੍ਰੋਪਰ ਬੂਥ ਲੱਗੇ, ਪ੍ਰੋਪਰ ਡੋਰ ਟੂ ਡੋਰ ਹੋਏ, ਪ੍ਰੋਪਰ ਕੰਪੇਨ ਹੋਈ, ਕਿਸੇ ਤਰ੍ਹਾਂ ਦੀ ਉੱਥੇ ਕੋਈ ਪ੍ਰੋਬਲਮ ਨਹੀਂ। ਲੋਕਾਂ ਦਾ ਮਨ ਜਿਹੜਾ ਹੈ ਉਹ ਕਾਂਗਰਸ ਦੇ ਨਾਲ ਹੈ। ਆਉਣ ਵਾਲੀ ਚੌਦਾਂ ਤਰੀਕ ਨੂੰ ਕਾਂਗਰਸ ਦੇ ਹੱਕ 'ਚ ਆਊਗਾ ਤਰਨ ਤਾਰਨ।
ਗੱਲ ਕੀਤੀ ਦੋ ਹਜ਼ਾਰ ਸਤਾਈ ਵਿੱਚ ਹੁਣ ਚੋਣਾਂ ਵੀ ਹੋਣ ਜਾ ਰਹੀਆਂ ਤੇ ਨਾਲ ਹੀ ਇੱਕ ਗੱਲ ਕਰਾਂਗੇ, ਇੱਕ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਕਿਹੋ ਜਿਹਾ ਰਿਹਾ ਜੀ?
ਗੱਲ ਹੈ ਜੀ, ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਤੇ ਸਾਰੇ ਪੰਜਾਬ ਨੂੰ ਪਤਾ ਹੈ। ਅੱਗੇ ਦਿੱਲੀ ਵਾਲਿਆਂ ਨੂੰ ਪਤਾ ਸੀ, ਦਿੱਲੀ ਵਾਲਿਆਂ ਨੇ ਭਜਾਤਾ, ਐਤਕੀ ਸਤਾਈ 'ਚ ਪੰਜਾਬ ਵਾਲਿਆਂ ਨੇ ਭਜਾ ਦੇਣਾ। ਉਹਨਾਂ ਨੇ ਹਾਲਾਤ ਇਹ ਕਰਤੇ, ਆਪਣਾ ਜੋ ਸਮਾਂ ਸੀ ਕਿ ਨਾ ਜੋ ਉਹਦੇ 'ਚ ਸਮਾਂ ਸੀ, ਤੁਸੀਂ ਵੇਖੋ ਨਾ ਇੱਕ ਹਜ਼ਾਰ ਬੀਬੀਆਂ ਨੂੰ ਮਿਲਿਆ, ਨਾ ਕਿਸੇ ਤਰ੍ਹਾਂ ਦੀ ਭਗਵੰਤ ਮਾਨ ਨੇ ਕੋਈ ਆਪਣਾ ਵਾਅਦਾ ਪੂਰਾ ਕੀਤਾ। ਲੋਕ ਤੰਗ ਆ ਚੁੱਕੇ ਨੇ, ਕ੍ਰਾਈਮ ਕਿੰਨਾ ਵੱਧ ਗਿਆ, ਚੰਗੇ ਭਲਿਆਂ ਨੂੰ ਫੋਨ ਆ ਰਹੇ ਯਾਰ ਗੈਂਗਸਟਰਾਂ ਦੇ, ਫਰੋਤੀਆਂ ਮੰਗੀਆਂ ਜਾ ਰਹੀਆਂ, ਪੁਲਿਸ ਕੁਛ ਕਰ ਰਹੀ ਹੈ? ਕੁਛ ਨਹੀਂ ਕਰ ਰਹੀ। ਬੰਦਾ ਡਰ ਕੇ ਕਿਤੋਂ ਨਾ ਕਿਤੋਂ ਰਾਜੀਨਾਮੇ ਕਰਾਉਂਦਾ ਉਹਨਾਂ ਨਾਲ ਜਾ ਕੇ। ਕੋਈ ਕੀ ਸਿਸਟਮ ਨਹੀਂ ਹੈ ਜਾ ਕੇ ਪੁਲਿਸ ਆ ਕੇ ਕੋਈ ਕੰਮ ਕਰਦੇ। ਕ੍ਰਾਈਮ ਇੰਨਾ ਵੱਧ ਚੁੱਕਾ ਹੈ, ਲੰਘਦਿਆਂ ਲੇਡੀਜ਼ ਦੀਆਂ ਚੈਨੀਆਂ ਲੱਥ ਜਾਂਦੀਆਂ, ਟਾਪਸ ਲੱਥ ਜਾਂਦੇ ਆ। ਤੁਸੀਂ ਹੋਰ ਕੀ ਚਾਹੁੰਦੇ ਹੋ? ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ ਇੰਨੇ ਬੁਰੇ ਹਾਲਾਤ ਕਰਾਤੇ ਤੇ ਜਿਹਦੇ ਨਾਲ ਲੋਕਾਂ ਨੂੰ ਸ਼ਰਮ ਆਉਣੀ ਹੈ। ਉਹਨਾਂ ਦਾ ਵਲੰਟੀਅਰ ਹੁੰਦਾ, ਸਾਡੀ ਨਹੀਂ ਸੁਣਵਾਈ। ਇਸ ਕਰਕੇ ਆਮ ਆਦਮੀ ਪਾਰਟੀ ਦੀ ਜਿਸ ਹਿਸਾਬ ਨਾਲ ਬਾਨਵੇਂ ਆਈਆਂ ਸੀ, ਉਹ ਮੇਰੇ ਹਿਸਾਬ ਨਾਲ ਪਿਛਲਾ ਵੀ ਦੋ ਲੱਥ ਜਾਣਾ ਤੇ ਅਗਲੀਆਂ ਨੌ ਰਹਿ ਜਾਣੀਆਂ, ਜਾਂ ਅਗਲਾ ਨੌ ਲੱਥ ਜੂ, ਪਿਛਲਾ ਦੋ, ਸਿੰਗਲ ਡਿਜਿਟ ਵੀ ਨਹੀਂ ਆਉਣਾ ਐਤਕੀ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸੌਰਵ ਮਿੱਠੂ ਮਦਾਨ, ਉਹਨਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਦੋ ਹਜ਼ਾਰ ਜਿਹੜੀ ਸਤਾਈ ਵਿੱਚ ਵਿਧਾਨ ਸਭਾ ਦੀ ਚੋਣਾਂ ਆ ਰਹੀਆਂ, ਉਸ ਲਈ ਉਹ ਪਾਰਟੀ ਦੇ ਲਈ ਬਿਹਤਰ ਕੰਮ ਕਰਨਗੇ ਅਤੇ ਜਿੰਨੀ ਵੀ ਸੀਟਾਂ ਹਨ ਉਹਨਾਂ ਦੇ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਉਣਗੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।